ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਨੌਵੀਂ ਦੇ ਲਈ ਵਿਸ਼ਾ ਪੰਜਾਬੀ ਬੀ ਦਾ ਪੇਪਰ, ਜਿਸ ਦਾ ਸਮਾਂ ਆਪਣੇ ਕੋਲ 3 ਘੰਟੇ ਅਤੇ ਕੁੱਲ ਅੰਕ 65 ਨੇ। ਮੈਂ ਸਭ ਤੋਂ ਪਹਿਲਾਂ ਪ੍ਰਸ਼ਨ ਹੈਗਾ ਸੁੰਦਰ ਲਿਖਾਈ। ਜੇਕਰ ਕਿਸੇ ਨੂੰ ਸੋਲਿਊਸ਼ਨ PDF ਚਾਹੀਦੀ ਹੈ ਤਾਂ WhatsApp channel ਤੇ ਜੁਆਇਨ ਹੋ ਸਕਦਾ ਹੈ। ਸੋ ਉੱਥੇ ਆਪਾਂ ਸੋਲਿਊਸ਼ਨ PDF provide ਕੀਤੀ ਹੋਈ ਹੈ, ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ WhatsApp channel ਦਾ। ਜਿਵੇਂ ਸਭ ਤੋਂ ਪਹਿਲਾ ਕੁਐਸਚਨ ਹੈਗਾ, ਜਿਵੇਂ ਸਭ ਤੋਂ ਪਹਿਲਾ ਕੁਐਸਚਨ ਆਊਗਾ ਸੁੰਦਰ ਲਿਖਾਈ ਦਾ। ਜਿਵੇਂ ਸਾਰੇ ਪ੍ਰਸ਼ਨ ਨੰਬਰ ਦੂਜੇ ਸਾਰੇ ਪ੍ਰਸ਼ਨ ਲਾਜ਼ਮੀ ਹਨ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈਗਾ, ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਹੈਗੀ? ਰਚਿਤ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ? ਬੋਲੀ ਕਿੰਨੇ ਪ੍ਰਕਾਰ ਦੀ ਹੈ? ਸਮਾਸ ਦਾ ਸ਼ਬਦ ਦੇ ਅਰਥ ਕੀ ਹੈ? ਗੈਰ ਅਗੇਤਰ ਲਾ ਕੇ ਸ਼ਬਦ ਬਣਾਓ। ਸੋ ਹੁਣ ਆਪਾਂ ਇਹਨਾਂ ਦੇ ਆਨਸਰ ਕਰ ਦਿਆਂਗੇ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈ ਜਿਹੜਾ, ਸੋ ਸਭ ਤੋਂ ਪਹਿਲਾ ਪ੍ਰਸ਼ਨ ਆਊਗਾ, ਭਾਸ਼ਾ ਦਾ ਸ਼ੁੱਧ ਅਤੇ ਮਿਆਰੀ ਰੂਪ ਸਮਝਣ ਲਈ ਕਿਸ ਚੀਜ਼ ਦੀ ਬੜੀ ਮਹੱਤਤਾ ਆਉਂਦੀ ਹੈ? ਉਹ ਹੈ ਵਿਆਕਰਨ ਦੀ। ਤੇ ਦੂਸਰਾ, ਰਚਿਤ ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤਿੰਨ ਪ੍ਰਕਾਰ ਦੇ। ਸੋ ਇਹ ਤੁਹਾਡੀ ਬੁੱਕ ਤੇ ਦਿੱਤੇ ਹੋਣੇ ਕਿ ਕਿਹੜੇ ਕਿਹੜੇ ਰਚਿਤ ਸ਼ਬਦ ਹੁੰਦੇ ਨੇਗੇ। ਸੋ ਐਸੇ ਤਾਂ ਆਹ ਦਿੱਤਾ ਹੋਇਆ, ਬਾਕੀ ਸਹੀ ਆਨਸਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਤੀਜਾ ਹੈਗਾ, ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਸੋ ਬੋਲੀ ਵਾਲਾ ਆਊਗਾ ਦੋ, ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ, ਇੱਥੇ ਮਾਂ ਬੋਲੀ ਅਤੇ ਮਿਆਰੀ ਬੋਲੀ। ਲੇਕਿਨ ਇੱਥੇ ਦੋ ਹੋਰ ਇੱਥੇ ਆ ਸਕਦਾ ਜਾਂ ਤਾਂ ਮਿਆਰੀ ਬੋਲੀ, ਇੱਕ ਟਕਸਾਲੀ ਬੋਲੀ। ਸੋ ਇਹ ਤੁਸੀਂ ਦੇਖ ਲੈਣਾ ਇਹ ਵੀ ਆਨਸਰ। ਅੱਗੇ ਸਮਾਸ ਦਾ ਸ਼ਬਦੀ ਅਰਥ ਕੀ ਹੁੰਦਾ ਹੈ? ਛੋਟਾ ਕਰਨਾ ਜਾਂ ਮਿਲਾਉਣਾ। ਸਮਾਸ ਵਿੱਚ ਦੋ ਜਾਂ ਵੱਧ ਸ਼ਬਦ ਮਿਲ ਕੇ ਇੱਕ ਨਵਾਂ ਸ਼ਬਦ ਬਣਾਉਂਦੇ ਹਨ। ਸੋ ਇਹ ਇਸ ਦਾ ਆਨਸਰ ਆਊਗਾ। ਅੱਗੇ ਨੈਕਸਟ ਆਉਂਦਾ ਗਾ ਫਿਫਥ ਕੁਐਸਚਨ। ਪਹਿਲਾਂ ਸਮਾਸ ਵਿੱਚ ਦੋ ਜਾਂ ਦੋ ਸ਼ਬਦ ਇੱਕ ਨਵਾਂ ਸ਼ਬਦ ਬਣਾਉਂਦੇ। ਫਿਫਥ ਕੁਐਸਚਨ ਹੈਗਾ, ਗੈਰ ਅਗੇਤਰ ਲਾ ਕੇ ਸ਼ਬਦ ਬਣਾਓ। ਜਿਵੇਂ ਗੈਰ ਹਾਜ਼ਰ ਹੋ ਗਿਆ ਇੱਕ, ਗੈਰ ਕਾਨੂੰਨੀ, ਗੈਰ ਸਰਕਾਰੀ ਤੇ ਆਦਿ। ਸੋ ਇਹ ਫਿਫਥ ਹੈਗਾ। ਸਿਕਸਥ ਕੁਐਸਚਨ ਹੈ, ਵਿਆਕਰਨ ਦੇ ਜਿਸ ਭਾਗ ਵਿੱਚ ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ ਉਸ ਨੂੰ ਕੀ ਕਹਿੰਦੇ ਹਨ? ਸੋ ਆ ਜਾਊਗਾ, ਇੱਥੇ ਆਊਗਾ ਸ਼ਬਦ ਵਿਗਿਆਨ। ਅਸਲ 'ਚ ਐਂ ਜਾਂਦਾ ਹੁੰਦਾ ਸ਼ਬਦ ਬੋਧ, ਸ਼ਬਦ ਇੱਥੇ ਲਿਖਿਆ ਪਿਆ ਹੈਗਾ ਸ਼ਬਦ ਬੋਧ, ਪਿੱਛੇ ਤੁਸੀਂ ਐਂ ਲਿਖ ਦੇਣਾ। ਸੋ ਨੈਕਸਟ ਹੈ ਸੈਵਨਥ, ਵਿਆਕਰਨ ਦੇ ਕਿੰਨੇ ਅੰਗ ਹਨ? ਸੋ ਇੱਥੇ 5 ਲਿਖਿਆ ਹੈਗਾ, ਬਾਕੀ ਤੁਸੀਂ ਇੱਕ ਵਾਰ ਬੁੱਕ 'ਤੇ ਵੀ ਦੇਖ ਲੈਣਾ ਕਿਹੜੇ ਕਿਹੜੇ ਅੰਗ ਨੇ। ਵੈਸੇ ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਸੋ 4 ਤੇ ਪੰਜਵਾਂ ਦੇਖ ਲੈਣਾ ਤੁਸੀਂ ਕਿਹੜਾ ਗਾ। ਅੱਗੇ ਮਨੁੱਖੀ ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਦਾ ਸਫਲ ਸਾਧਨ ਕਿਹੜਾ ਹੈ? ਭਾਸ਼ਾ। ਤੇ ਨਾਈਨਥ, ਅਕਲ ਪਿਛੇਤਰ ਵਾਲਾ ਸ਼ਬਦ ਲਿਖੋ, ਬੇਅਕਲੀ। ਪਿਆਰੇ ਸ਼ਬਦ ਦਾ ਸਹੀ ਸ਼ਬਦ ਜੋੜ ਲਿਖੋ, P plus ਆਰਾ, ਪਿਆਰਾ। ਸੋ ਇਹ ਆਪਣੇ 10 ਕੁਐਸਚਨ ਨੇ ਜੋ ਆਪਾਂ ਕੰਪਲੀਟ ਕਰ ਲੈਣੇ। ਸੋ ਨੈਕਸਟ ਹੁਣ ਆਪਾਂ ਕਰਦੇ ਆਂਗੇ ਪ੍ਰਸ਼ਨ ਤੀਜਾ, ਕਿਸੇ ਇੱਕ ਵਿਸ਼ੇ 'ਤੇ ਲਗਭਗ 400 ਸ਼ਬਦਾਂ ਵਿੱਚ ਸਾਰ ਲਿਖੋ।
ਸਾਰ ਇੱਥੇ ਦੇਖ ਲੈਂਦੇ ਆਪਾਂ, ਜੇ ਦਿੱਤਾ ਹੋਇਆ ਤਾਂ ਆਪਾਂ ਕਰਵਾ ਦਿੰਦੇ ਹਾਂ। ਜਿਵੇਂ ਸ਼ਹੀਦ ਭਗਤ ਸਿੰਘ ਦੇ 400 ਸ਼ਬਦਾਂ ਵਿੱਚ ਸਾਰ, ਇਹ ਪੰਜਾਬ ਐਜੂਕੇਟ 'ਤੇ ਵੀ ਮਿਲ ਜੂਗਾ, ਉੱਥੋਂ ਵੀ ਕਰਨਾ ਹੋਇਆ ਤਾਂ ਉੱਥੋਂ ਕਰ ਸਕਦੇ ਹੋਗੇ। ਜਿਵੇਂ ਸ਼ੁਰੂਆਤ 'ਚ ਸਭ ਇਹਦਾ ਸ਼ੁਰੂਆਤੀ ਆਪਾਂ ਪੁਆਇੰਟਾਂ 'ਚ ਕਰਨਾ, ਵੈਸੇ ਤਾਂ ਇਹ ਪੁਆਇੰਟਾਂ 'ਚ ਕਰਨਾ ਹੁੰਦਾ ਗਾ, ਜਿਵੇਂ ਜਾਣ ਪਛਾਣ, ਬਾਕੀ ਹੋਰ 2, 3, 4 ਪੁਆਇੰਟ ਲਿਖ ਕੇ ਫਿਰ ਤੁਸੀਂ ਲਗਭਗ 400 ਸ਼ਬਦਾਂ ਵਿੱਚ ਕਰ ਦੇਣਾ। ਜਿਵੇਂ ਸ਼ਹੀਦ ਭਗਤ ਸਿੰਘ ਪੰਜਾਬ ਦੀ ਧਰਤੀ ਦਾ ਉਹ ਮਹਾਨ ਸਪੁੱਤਰ ਸੀ ਜਿਸ ਨੇ ਆਪਣੀ ਆਜ਼ਾਦੀ ਦੇ ਹਰ ਪਲ ਨੂੰ ਦੇਸ਼ ਦੀ ਆਜ਼ਾਦੀ ਲਈ ਸਮਰਪਿਤ ਕਰ ਦਿੱਤਾ। ਉਹ ਨੌਜਵਾਨ ਪੀੜ੍ਹੀ ਲਈ ਹਮੇਸ਼ਾ ਪ੍ਰੇਰਨਾ ਦਾ ਸਰੋਤ ਬਣਿਆ ਰਹੇਗਾ। ਭਗਤ ਸਿੰਘ ਦਾ ਜਨਮ 28 ਸਤੰਬਰ 1907 ਨੂੰ ਪੰਜਾਬ ਦੇ ਲਾਇਲਪੁਰ ਜ਼ਿਲ੍ਹੇ ਦੇ ਬੱਗਾ ਪਿੰਡ ਵਿੱਚ ਹੋਇਆ, ਹੁਣ ਪਾਕਿਸਤਾਨ ਵਿੱਚ। ਉਹਨਾਂ ਦਾ ਪਰਿਵਾਰ ਕੱਟੜ ਦੇਸ਼ ਭਗਤ ਸੀ। ਉਹਨਾਂ ਦੇ ਪਿਤਾ ਸਰਦਾਰ ਕਿਸ਼ਨ ਸਿੰਘ ਤੇ ਚਾਚਾ ਅਜੀਤ ਸਿੰਘ ਵੀ ਆਜ਼ਾਦੀ ਦੀ ਲੜਾਈ ਵਿੱਚ ਸ਼ਾਮਲ ਰਹੇ ਸਨ। ਭਗਤ ਸਿੰਘ ਬਚਪਨ ਤੋਂ ਹੀ ਬੜੇ ਨਿਡਰ, ਬਹਾਦਰ ਅਤੇ ਤੀਬਰ ਬੁੱਧੀ ਦੇ ਸਾਥੀ ਸਨ। ਜਦੋਂ 1919 ਵਿੱਚ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਹੋਇਆ ਤਾਂ ਇਸ ਘਟਨਾ ਨੇ ਭਗਤ ਸਿੰਘ ਦੇ ਮਨ 'ਤੇ ਗਹਿਰੀ ਛਾਪ ਛੱਡੀ। ਉਹਨਾਂ ਨੇ ਨਿਰਣੈ ਲਿਆ ਕਿ ਉਹ ਅੰਗਰੇਜ਼ੀ ਹਕੂਮਤ ਨੂੰ ਹਟਾ ਕੇ ਰਹਿਣਗੇ। ਉਹ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ 1928 ਈਸਵੀ ਵਿੱਚ ਬ੍ਰਿਟਿਸ਼ ਅਧਿਕਾਰੀ ਸਾਂਡਰਸ ਦੀ ਹੱਤਿਆ ਕਰਦੇ ਹਨ। ਭਗਤ ਸਿੰਘ ਨੇ ਦੋਸਤਾਂ ਨਾਲ ਮਿਲ ਕੇ ਕਈ ਗਤੀਵਿਧੀਆਂ ਕੀਤੀਆਂ। 1929 ਵਿੱਚ ਉਹਨਾਂ ਨੇ ਦਿੱਲੀ ਦੀ ਕੇਂਦਰੀ ਵਿਧਾਨ ਸਭਾ 'ਚ ਬੰਬ ਸੁੱਟਿਆ, ਪਰ ਕਿਸੇ ਨੂੰ ਨੁਕਸਾਨ ਨਾ ਹੋਵੇ। ਉਹਨਾਂ ਦਾ ਮਕਸਦ ਸਿਰਫ ਅੰਗਰੇਜ਼ ਹਕੂਮਤ ਨੂੰ ਝੁਕਾਉਣਾ ਸੀ। ਉਹਨਾਂ ਨੇ ਆਪਣੇ ਉੱਤੇ ਖੁਦ ਮੁਕੱਦਮਾ ਚਲਾਇਆ ਅਤੇ ਆਪਣੇ ਵਿਚਾਰਾਂ ਨੂੰ ਜਨਤਾ ਤੱਕ ਪਹੁੰਚਾਇਆ। 23 ਮਾਰਚ 1931 ਨੂੰ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ ਗਈ। ਉਸ ਸਮੇਂ ਭਗਤ ਸਿੰਘ ਦੀ ਉਮਰ ਸਿਰਫ 23 ਸਾਲ ਸੀ। ਉਹਨਾਂ ਦੀ ਸ਼ਹਾਦਤ ਨੇ ਸਾਰੇ ਦੇਸ਼ ਵਿੱਚ ਜੋਸ਼ ਭਰ ਦਿੱਤਾ। ਭਗਤ ਸਿੰਘ ਨੇ ਕਿਹਾ, "ਜ਼ਿੰਦਗੀ ਤਾਂ ਆਪਣੇ ਦਮ 'ਤੇ ਜੀ ਜਾਂਦੀ ਹੈ, ਦੂਸਰਿਆਂ ਦੇ ਕੰਧਿਆਂ 'ਤੇ ਤਾਂ ਸਿਰਫ ਜਨਾਜ਼ੇ ਉਠਾਏ ਜਾਂਦੇ ਹਨ।" ਉਹਨਾਂ ਦੇ ਬੋਲ ਅੱਜ ਵੀ ਨੌਜਵਾਨਾਂ ਦੇ ਮਨਾਂ ਵਿੱਚ ਜੋਸ਼ ਭਰਦੇ ਹਨ। ਭਗਤ ਸਿੰਘ ਸੱਚਮੁੱਚ ਦੇਸ਼ ਦੇ ਵਾਸਤੇ ਆਪਣੇ ਪ੍ਰਾਣ ਨਿਛਾਵਰ ਕਰਨ ਲਈ ਮਹਾਨ ਕ੍ਰਾਂਤੀਕਾਰੀ ਸੀ। ਉਹ ਸਦਾ ਸਾਡੀਆਂ ਯਾਦਾਂ ਵਿੱਚ ਜਿਉਂਦੇ ਰਹਿਣਗੇ। ਸੋ ਇੱਕ ਲੇਖ ਹੈ 400 ਸ਼ਬਦਾਂ ਦਾ। ਸੋ ਨੈਕਸਟ ਹੁਣ ਆਪਾਂ ਕਰਦੇ ਹਾਂਗੇ ਵੱਖ-ਵੱਖ ਵਸਤੂਆਂ ਵਿੱਚ ਮਿਲਾਵਟ ਬਾਰੇ। ਅਖਬਾਰ ਦੇ ਸੰਪਾਦਕ ਨੂੰ ਪੱਤਰ ਜਾਂ ਮਿੱਤਰ ਸਹੇਲੀ ਨੂੰ ਪੜ੍ਹਾਈ ਤੇ ਖੇਡਾਂ ਵਿੱਚ ਬਰਾਬਰ ਦੀ ਦਿਲਚਸਪੀ ਲੈਣ ਲਈ ਪੱਤਰ ਲਿਖੋ। ਸੋ 8 ਅੰਕਾਂ ਦਾ ਇਹ, ਉਹ 10 ਅੰਕਾਂ ਦਾ ਸਾਰ ਲੇਖ ਸੀ। ਜਿਵੇਂ ਸਭ ਤੋਂ ਪਹਿਲਾਂ ਵੱਖ-ਵੱਖ ਵਸਤਾਂ ਵਿੱਚ ਮਿਲਾਵਟ, ਸੰਪਾਦਕ ਨੂੰ ਪੱਤਰ, ਫਿਰ ਪਤਾ ਲਿਖਣਾ ਜਿਹੜਾ ਵੀ ਤੁਹਾਡਾ ਸਕੂਲ ਹੈ, ਫਿਰ ਮਿਤੀ, ਫਿਰ ਸੰਪਾਦਕ ਜੀ, ਫਿਰ ਜਿਹੜਾ ਵੀ ਉੱਥੇ ਆਊਗਾ। ਬੁੱਕ 'ਤੇ ਵੀ ਦਿੱਤੀ ਪਈ ਹੈ ਐਪਲੀਕੇਸ਼ਨ ਚੰਡੀਗੜ੍ਹ, ਫਿਰ ਐਡਰੈਸ ਤੁਸੀਂ ਬੁੱਕ ਤੋਂ ਦੇਖ ਲੈਣਾ, ਜਿਹੜਾ ਦਿੱਤਾ ਹੋਇਆ ਬੁੱਕ 'ਤੇ ਉਹੀ ਲਿਖਣਾ।
ਫਿਰ ਵਿਸ਼ਾ ਵੱਖ-ਵੱਖ ਵਸਤਾਂ ਵਿੱਚ ਮਿਲਾਵਟ ਬਾਰੇ। ਸ਼੍ਰੀਮਾਨ ਜੀ, ਬੇਨਤੀ ਜਾਂ ਸਾਵਧਾਨੀ ਅਤੇ ਆਸ਼ਾ ਨਾਲ ਭਰਿਆ ਇਹ ਪੱਤਰ ਤੁਹਾਡੇ ਧਿਆਨ ਵਿੱਚ ਲਿਆਂਦਾ ਜਾ ਰਿਹਾ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਵੱਖ-ਵੱਖ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਵੱਧਦੀ ਜਾ ਰਹੀ ਹੈ। ਇਹ ਇੱਕ ਬਹੁਤ ਗੰਭੀਰ ਸਮੱਸਿਆ ਬਣ ਚੁੱਕੀ ਹੈ, ਜੋ ਲੋਕਾਂ ਦੇ ਜੀਵਨ 'ਤੇ ਅਸਰ ਪਾ ਰਹੀ ਹੈ। ਦੁੱਧ ਵਿੱਚ ਪਾਣੀ, ਚੀਨੀ ਵਿੱਚ ਸਫੈਦਾ, ਮਿਰਚਾਂ ਵਿੱਚ ਲਾਲ ਰੰਗ, ਮਾਵੇ ਵਿੱਚ ਸਾਬਣ ਜਾਂ ਸਿੰਥੈਟਿਕ ਪਦਾਰਥ ਮਿਲਾਉਣ ਦੀਆਂ ਘਟਨਾਵਾਂ ਆਮ ਹੋ ਚੁੱਕੀਆਂ ਹਨ। ਇਹ ਮਿਲਾਵਟੀ ਵਸਤਾਂ ਸਿੱਧਾ ਮਨੁੱਖ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੀਆਂ ਹਨ। ਬੱਚਿਆਂ, ਬਜ਼ੁਰਗਾਂ ਅਤੇ ਗਰਭਵਤੀ ਮਹਿਲਾਵਾਂ ਲਈ ਤਾਂ ਇਹ ਹੋਰ ਵੀ ਜ਼ਹਿਰੀਲੀ ਸਾਬਤ ਹੋ ਸਕਦੀਆਂ ਹਨ। ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਖਿਲਾਫ ਸਖਤ ਕਦਮ ਚੁੱਕਣੇ ਬਹੁਤ ਜ਼ਰੂਰੀ ਹਨ। ਸਰਕਾਰ ਨੂੰ ਚਾਹੀਦਾ ਹੈ ਕਿ ਮਾਰਕੀਟਾਂ ਵਿੱਚ ਨਿਯਮਤ ਜਾਂਚ ਕਰੇ ਅਤੇ ਮਿਲਾਵਟ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਮਾਮਲਿਆਂ ਦੀ ਅਖਬਾਰਾਂ ਰਾਹੀਂ ਜਨਤਾ ਤੱਕ ਜਾਣਕਾਰੀ ਪਹੁੰਚਾਉਣੀ ਚਾਹੀਦੀ ਹੈ, ਤਾਂ ਜੋ ਲੋਕ ਸਾਵਧਾਨ ਹੋ ਸਕਣ। ਆਖਰ ਵਿੱਚ ਮੈਂ ਤੁਹਾਡੇ ਪੱਤਰਕਾਰ ਰਾਹੀਂ ਇਹ ਅਪੀਲ ਕਰਦਾ ਹਾਂ ਕਿ ਤੁਸੀਂ ਇਸ ਮੁੱਦੇ ਨੂੰ ਅਖਬਾਰ ਵਿੱਚ ਪ੍ਰਧਾਨਤਾ ਦੇ ਕੇ ਪ੍ਰਕਾਸ਼ਿਤ ਕਰੋ, ਤਾਂ ਜੋ ਜਨਤਾ ਵਿੱਚ ਜਾਗਰੂਕਤਾ ਆ ਸਕੇ। ਤੁਹਾਡਾ ਧੰਨਵਾਦ। ਅੱਗੇ ਨਾਮ ਲਿਖਣਾ, ਫਿਰ ਤੁਸੀਂ ਕਲਾਸ, ਫਿਰ ਰੋਲ ਨੰਬਰ। ਸੋ ਨੈਕਸਟ ਕਰਨਾ ਗਾ, ਇੱਕ ਪੈਰਾ ਰਚਨਾ ਵਿੱਚ ਕੋਈ ਇੱਕ ਕਰੋ, ਜਿਵੇਂ ਸਕੂਲ ਦੀ ਸਫਾਈ, ਸਿੱਖਿਆ ਦੇ ਸਾਧਨ ਵਜੋਂ ਕੰਪਿਊਟਰ। ਸੋ ਸਕੂਲ ਦੀ ਸਫਾਈ। ਸਕੂਲ ਸਫਾਈ ਸਿਹਤ ਦੀ ਕੁੰਜੀ ਹੈ। ਜਿੱਥੇ ਸਫਾਈ ਹੁੰਦੀ ਹੈ, ਉੱਥੇ ਰੋਗਾਂ ਤੋਂ ਬਚਾਅ ਹੁੰਦਾ ਹੈ। ਸਾਡਾ ਸਕੂਲ ਸਦਾ ਸਾਫ਼ ਸੁਥਰਾ ਅਤੇ ਚਮਕਦਾ ਹੋਇਆ ਲੱਗਦਾ ਹੈ। ਸਵੇਰੇ ਸਵੇਰੇ ਚੌਕੀਦਾਰ ਜ਼ਮੀਨ ਦੀ ਝਾੜੂ ਲਗਾਉਂਦਾ ਹੈ। ਕਮਰਿਆਂ ਦੀ ਸਫਾਈ ਦਿਨੋਂ ਦਿਨ ਕੀਤੀ ਜਾਂਦੀ ਹੈ। ਹਰੇ ਭਰੇ ਪੌਦੇ ਸਾਰੀਆਂ ਇਮਾਰਤਾਂ ਦੇ ਚਾਰੇ ਪਾਸੇ ਲੱਗੇ ਹੋਏ ਹਨ, ਜੋ ਸੁੰਦਰਤਾ ਵਿੱਚ ਵਾਧਾ ਕਰਦੇ ਹਨ। ਸਕੂਲ ਦੇ ਸ਼ੌਚਾਲਿਆ ਦੀ ਵੀ ਨਿਯਮਤ ਸਫਾਈ ਕੀਤੀ ਜਾਂਦੀ ਹੈ। ਅਧਿਆਪਕਾਂ ਦੇ ਨੇਤਰਤਵ ਹੇਠ ਵਿਦਿਆਰਥੀ ਵੀ ਹਫ਼ਤੇ ਵਿੱਚ ਇੱਕ ਵਾਰੀ ਸਫਾਈ ਦਿਵਸ ਮਨਾਉਂਦੇ ਹਨ, ਜਿਸ ਦਿਨ ਸਾਰੇ ਕਮਰੇ, ਮੈਦਾਨ ਅਤੇ ਬਾਗ ਬਗੀਚਿਆਂ ਦੀ ਵਧੀਆ ਤਰ੍ਹਾਂ ਸਫਾਈ ਕਰਵਾਈ ਜਾਂਦੀ ਹੈ। ਸਫਾਈ ਦੀ ਵਰਤੋਂ ਸਿਰਫ ਵਿਅਕਤੀਗਤ ਤੌਰ 'ਤੇ ਨਹੀਂ, ਸਾਰੇ ਸਮਾਜ ਦੀ ਤਰੱਕੀ ਵਿੱਚ ਵੀ ਮਦਦ ਕਰਦੀ ਹੈ। ਅਸੀਂ ਵੀ ਇਹ ਠਾਣ ਲੈਣਾ ਚਾਹੀਦਾ ਹੈ ਕਿ ਸਾਡਾ ਸਕੂਲ ਹਮੇਸ਼ਾ ਸਾਫ਼ ਸੁਥਰਾ ਅਤੇ ਗੰਦਗੀ ਤੋਂ ਰਹਿਤ ਰਹੇ। ਸੋ ਨੈਕਸਟ ਆ ਜੀ, ਕਿਸੇ ਪੰਜ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤੋ, ਇਸ ਤਰ੍ਹਾਂ ਵਰਤੋ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਜਿਵੇਂ ਉੱਚਾ ਨੀਵਾਂ ਬੋਲਣਾ, ਅੱਖਾਂ ਫੇਰ ਲੈਣੀਆਂ, ਆਈ ਚਲਾਈ ਕਰਨਾ, ਇੱਕ ਅੱਖ ਨਾਲ ਵੇਖਣਾ, ਇੱਟ ਕੁੱਤੇ ਦਾ ਵੈਰ, ਸਬਰ ਦਾ ਘੁੱਟ ਭਰਨਾ, ਉਸਤਾਦੀ ਕਰਨਾ ਜਾਂ ਹੱਥੀਂ ਛਾਵਾਂ ਕਰਨੀਆਂ। ਸਭ ਤੋਂ ਪਹਿਲਾਂ ਉੱਚਾ ਨੀਵਾਂ ਬੋਲਣਾ, ਅਰਥ ਨਰਮ ਤੇ ਨਿਮਰਤਾ ਨਾਲ ਗੱਲ ਕਰਨੀ। ਵਾਕ: ਗੁਰੂ ਜੀ ਹਮੇਸ਼ਾ ਉੱਚਾ ਨੀਵਾਂ ਬੋਲਦੇ ਹਨ, ਇਸ ਲਈ ਸਾਰੇ ਵਿਦਿਆਰਥੀ ਉਹਨਾਂ ਦੀ ਇੱਜ਼ਤ ਕਰਦੇ ਹਨ। ਅੱਗੇ ਅੱਖਾਂ ਫੇਰ ਲੈਣਾ, ਅਰਥ ਪਹਿਲਾਂ ਧਿਆਨ ਨਾ ਦੇਣਾ ਜਾਂ ਮੂੰਹ ਮੋੜ ਲੈਣਾ। ਜਦ ਮੈਂ ਮੁਸੀਬਤ ਵਿੱਚ ਸੀ, ਮੇਰੇ ਆਪਣੇ ਹੀ ਅੱਖਾਂ ਫੇਰ ਲਏ ਗਏ।
ਆਈ ਚਲਾਈ ਕਰਨਾ। ਫਿਰ ਅਰਥ ਫਿਰ ਇਹਦਾ ਥੋੜ੍ਹੇ ਸਮੇਂ ਲਈ ਆ ਕੇ ਤੁਰ ਜਾਣਾ। ਫਿਰ ਵਾਕ, ਉਹ ਰਿਸ਼ਤੇਦਾਰ ਸਿਰਫ ਆਈ ਚਲਾਈ ਕਰਕੇ ਪਰਤ ਗਏ, ਕਿਸੇ ਕੰਮ ਵਿੱਚ ਹੱਥ ਨਹੀਂ ਵਟਾਇਆ। ਅੱਗੇ ਇੱਕ ਅੱਖ ਨਾਲ ਵੇਖਣਾ, ਅਰਥ ਆਊ ਇਹਦਾ ਨਫ਼ਰਤ ਜਾਂ ਗੁੱਸੇ ਨਾਲ ਵੇਖਣਾ, ਗੁੱਸੇ ਨਾਲ ਵੇਖਣਾ। ਜਦੋਂ ਉਸਨੇ ਕਲਾਸ ਵਿੱਚ ਝੂਠ ਬੋਲਿਆ, ਅਧਿਆਪਕ ਨੇ ਉਸਨੂੰ ਇੱਕ ਅੱਖ ਨਾਲ ਵੇਖਿਆ। ਅੱਗੇ ਇੱਟ ਕੁੱਤੇ ਦਾ ਵੈਰ, ਗੰਭੀਰ ਤੇ ਪੁਰਾਣੀ ਦੁਸ਼ਮਣੀ, ਦੋਵਾਂ ਪਰਿਵਾਰਾਂ ਵਿੱਚ ਇੱਟ ਕੁੱਤੇ ਦਾ ਵੈਰ ਚੱਲ ਰਿਹਾ, ਕੋਈ ਵੀ ਗੱਲ ਬਣਦੀ ਨਹੀਂ। ਫਿਰ ਸਬਰ ਦਾ ਘੁੱਟ ਭਰਨਾ, ਬਹੁਤ ਸਹਿਣਾ, ਧੀਰਜ ਰੱਖਣਾ। ਉਸਨੇ ਹਰ ਤਾਣ ਪਰੇਸ਼ਾਨੀ ਵਿੱਚ ਸਬਰ ਦਾ ਘੁੱਟ ਭਰਿਆ ਤੇ ਹੌਸਲਾ ਨਹੀਂ ਹਾਰਿਆ। ਸੋ ਨੈਕਸਟ ਜਿਹੜੇ ਕੁਐਸਚਨ ਨੇ, ਪ੍ਰਸ਼ਨ ਸੱਤਵੇਂ ਤੋਂ ਅੱਠਵਾਂ, ਨੌਵਾਂ, 10ਵਾਂ, 11ਵਾਂ, 12ਵਾਂ ਇੱਥੇ ਕਰਾਏ ਹੋਏ ਨੇ। ਵਿਆਕਰਨ ਦੀ ਪੜ੍ਹਾਈ ਕਿਉਂ ਜ਼ਰੂਰੀ ਹੈ? ਵਿਆਕਰਨ ਦੀ ਪੜ੍ਹਾਈ ਇਸ ਲਈ ਜ਼ਰੂਰੀ ਹੈ ਤਾਂ ਜੋ ਅਸੀਂ ਭਾਸ਼ਾ ਨੂੰ ਸ਼ੁੱਧ, ਮਿਆਰੀ ਅਤੇ ਠੀਕ ਢੰਗ ਨਾਲ ਵਰਤ ਸਕੀਏ। ਇਹ ਸਾਡੇ ਵਿਚਾਰਾਂ ਨੂੰ ਸਹੀ ਤਰੀਕੇ ਨਾਲ ਵਿਅਕਤ ਕਰਨ ਵਿੱਚ ਮਦਦ ਕਰਦੀ ਹੈ। ਅਰਥਬੋਧ ਤੋਂ ਤੁਸੀਂ ਕੀ ਸਮਝ ਜਾਂ ਕੀ ਭਾਵ ਹੈ? ਜਦੋਂ ਅਸੀਂ ਕਿਸੇ ਲਿਖਤ ਜਾਂ ਪਾਠ ਦਾ ਅਸਲ ਅਰਥ ਸਮਝਦੇ ਹਾਂ ਤਾਂ ਉਸ ਨੂੰ ਅਰਥਬੋਧ ਕਹਿੰਦੇ ਹਨ। ਅਰਥਬੋਧ ਪਾਠ ਦੀ ਸਮਝ ਅਤੇ ਵਿਆਖਿਆ ਕਰਨ ਦੀ ਸਮਰੱਥਾ ਨੂੰ ਕਿਹਾ ਜਾਂਦਾ ਹੈ। ਸ਼ਬਦ ਰਚਨਾ ਕੀ ਹੈ? ਜਦੋਂ ਅਸੀਂ ਵੱਖ-ਵੱਖ ਧੁਨੀਆਂ, ਮੂਲ ਸ਼ਬਦ, ਉਪਸਰਗ, ਪਿਛੇਤਰ ਜਾਂ ਸਮਾਸ ਰਾਹੀਂ ਨਵੇਂ ਸ਼ਬਦ ਬਣਾਉਂਦੇ ਹਾਂ ਤਾਂ ਉਸ ਪ੍ਰਕਿਰਿਆ ਨੂੰ ਸ਼ਬਦ ਰਚਨਾ ਕਹਿੰਦੇ ਹਨ। ਸਮਾਸੀ ਸ਼ਬਦ ਕਿਸ ਤਰ੍ਹਾਂ ਬਣਦੇ ਹਨ? ਦੋ ਜਾਂ ਦੋ ਤੋਂ ਵੱਧ ਸ਼ਬਦ ਮਿਲ ਕੇ ਨਵਾਂ ਅਰਥਪੂਰਨ ਸ਼ਬਦ ਬਣਾਉਂਦੇ ਹਨ, ਉਹ ਸਮਾਸੀ ਸ਼ਬਦ ਕਹੇ ਜਾਂਦੇ ਹਨ। ਉਦਾਹਰਨ, ਰਾਜਪੁੱਤਰਾ, ਰਾਜ ਪਲੱਸ ਪੁੱਤਰ। ਸ਼ਬਦ ਜੋੜ ਸ਼ੁੱਧ ਕਰਕੇ ਲਿਖੋ। ਅਸੀਂ ਜਲੰਧਰ ਸ਼ਹਿਰ ਵਿੱਚ ਰਹਿੰਦੇ ਹਾਂ। ਅਸੀਂ ਜਲੰਧਰ ਸ਼ਹਿਰ ਵਿੱਚ ਰਹਿੰਦੇ ਹਾਂ। ਮੈਂ ਦੁਪਹਿਰੇ ਤੁਹਾਡੇ ਘਰ ਜਾਵਾਂਗਾ। ਮੈਂ ਦੁਪਹਿਰੇ ਤੁਹਾਡੇ ਘਰ ਜਾਵਾਂਗਾ। ਸ਼ੁੱਧ ਕਰਕੇ ਲਿਖੋ। ਮਿਹਨਤ, ਫਿਰ ਬਿਹਾਟੀ, ਫਿਰ ਕਚਹਿਰੀ, ਫਿਰ ਪੜ੍ਹਨਾ। ਸੋ ਇਹ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਫਿਰ ਆਜੂ ਲਾਸਟ 11ਵਾਂ, ਗੈਰ ਅਗੇਤਰ ਲਾ ਕੇ ਤਿੰਨ ਸ਼ਬਦ ਬਣਾਓ। ਗੈਰ ਕਾਨੂੰਨੀ, ਗੈਰ ਹਾਜ਼ਰ, ਗੈਰ ਜ਼ਿੰਮੇਵਾਰ। ਫਿਰ ਦਾਰ ਪਿਛੇਤਰ ਲਾ ਕੇ ਤਿੰਨ ਸ਼ਬਦ ਬਣਾਓ। ਜਲਾਦਾਰ, ਤਣਾਦਾਰ, ਸੋਨਦਾਰ। ਸੋ ਪਿੱਛੇ ਪਿਛੇਤਰ ਕਹਿਦਾ ਦਾਰ, ਫਿਰ ਪਿੱਛੇ ਲੱਗੂ ਦਾਰ, ਜੇ ਅੱਗੇ ਕਹਤਾ ਤਾਂ ਅੱਗੇ ਲੱਗੂ ਗੈਰ। ਸੋ ਅਗੇਤਰ ਤੇ ਪਿਛੇਤਰ ਸਮਝ ਚੁੱਕੇ ਹੋਵੋਗੇ। ਸੋ ਇਹ ਕੁਐਸਚਨ ਪੇਪਰ ਆਪਣਾ ਕੰਪਲੀਟ ਹੋ ਚੁੱਕਿਆ। ਸੋ ਨੈਕਸਟ ਵੀਡੀਓ ਬਹੁਤ ਹੀ ਜਲਦ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਲਾਈਕ। ਜੇਕਰ ਕਿਸੇ ਹੋਰ ਕੁਐਸਚਨ ਪੇਪਰ ਦੀ ਵੀਡੀਓ ਚਾਹੀਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਸੋਲੂਸ਼ਨ PDF ਤੁਹਾਨੂੰ WhatsApp ਤੇ ਮਿਲ ਜੂਗੀ, ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ, ਤਾਂ ਜੁਆਇਨ ਜ਼ਰੂਰ ਹੋ ਜਾਣਾ।